ਪਿੱਲਰ ਖੜੇ ਕਰਦੇ ਆ, ਆਪ ਹੀ ਲੱਗੇ ਆ ਪੰਜ ਦੋਨੇ ਹੀ।
इधर ईटा और बिक दो इधर।
ਇੱਧਰ ਵੀ ਪਿੱਲਰ ਕਰਤੇ ਖੜੇ। ਇੱਧਰ ਤਾਂ ਹੋ ਗਿਆ ਸਿਸਟਮ, ਦੇਖੋ ਸਾਰੇ ਹੀ। ਨੀਆਂ ਚੱਕ ਹੋ ਗਏ, ਹੋ ਗਿਆ ਦੂਜਾ। ਹਾਂ ਮਿਸਤਰੀ, ਕਿੱਦਾਂ ਓਏ? ਯਾਰ
फीता खोल लिया बुढ़िया, फीता खोल लिया, फीता खोल लिया, बांध के खींचना पड़ेगा, नापी जोखी होगा।
ਇਹ ਪਿੱਲਰ ਖੜੇ ਹੁੰਦੇ ਸਿੱਧੇ, ਠੀਕ ਹੈ।
ये नहीं जावे तो
ਸਪੋਰਟ ਹੀ ਚਾਹੀਦੀ ਹੁੰਦੀ ਉੱਦਾਂ। ਉੱਧਰ ਤਾਂ ਖੜੇ ਹੋ ਗਏ ਆ ਉਹਦੇ।
ਇੱਧਰ ਨੂੰ ਕਰਨਾ ਪੈਣਾ ਚੱਕ ਕੇ।
हाँ, ये तो उठा के वही करना है। वो फीता खोल लिया बड़ी।
ਸੋਚ ਲਿਆ ਆਈ।
ਹੂੰ ਜਾਲ ਜਿਹਾ।
वो फीता भी ले आओ।
ਇੱਧਰ ਤਾਂ ਹੋ ਗਈ ਤਿਆਰੀ ਵੀਰੋ, ਦੇਖੋ। ਮਿਸਤਰੀ ਚੱਕ ਦਿੱਤਾ ਫੇ ਕੰਮ ਨੂੰ ਹੈ, ਸਾਰਾ ਹੀ ਚੱਕ। ਤੇ ਹੁਣ ਨਹੀਂ ਆ, ਇਹ ਚ ਪਊਗੀ ਭਰਤੀ ਹੈ ਨਾ ਭਾਜੀ? ਇੰਨੀ ਜੀ ਭਰਤੀ ਪੈਣੀ ਆ, ਮਿੱਟੀ ਉੱਦਾਂ ਦਾ ਸੈੱਟ ਹੋ ਜਾਣੀ, ਅੱਧੀ ਬਾਹਰੋਂ ਸੱਟ ਦੂਗੇ।
ਆਹ ਜਿੰਨੀ ਜਿੰਨੀਆਂ ਕੰਧਾਂ ਆ, ਇੰਨੀ ਇੰਨੀ ਭਰਤੀ ਆ ਸਾਰੀ।
ਹਾਂ, ਸਹੀ ਆ, ਜਿੰਨੀਆਂ ਜਿੰਨੀਆਂ ਕੰਧਾਂ ਉਨੀ ਉਨੀ ਭਰਤੀ ਆ। ਨਾਲੇ ਉੱਚਾ ਹੋ ਜਾਣਾ ਤੇ ਜਿੱਥੇ ਮੈਂ ਖੜਾ ਜਿੰਨਾ ਉੱਚਾ ਇੰਨਾ ਉੱਚੀ ਹੋਣੀ, ਇੱਥੇ ਫਰਸ਼ ਲੱਗਣਾ, ਠੀਕ ਹੈ। ਸਾਈਡਾਂ ਤੇ ਵੀ ਲੈਂਟਰ ਪੈਣਾ ਇੱਦਾਂ, ਠੀਕ ਹੈ। ਬਾਕੀ ਤਾਂ ਸਾਨੂੰ ਪਤਾ ਹੀ ਆ। ਦੇਖੋ ਸਾਰਾ ਹੀ ਇੱਟਾਂ ਉੱਟਾਂ ਲੱਗ ਗਈਆਂ ਸਾਰੀਆਂ, ਉਹਦੇ ਹੋ ਗਿਆ ਖਾਲੀ ਸਾਰਾ ਹੀ। ਆਹ ਮੂਹਰੇ ਢਾਉਣਾ ਗੇਟ ਭਾਜੀ? ਹਾਂ, ਉੱਦਾਂ ਤਾਂ ਵਧੀਆ ਲੱਗਦਾ ਮੂਹਰੇ ਡਿਜ਼ਾਈਨ ਜਿਹਾ, ਪਰ ਉਹ ਹੋਰ ਹਿਸਾਬ ਹੋ ਜਾਣਾ। ਹਾਂ, ਹੋਰ ਬਣ ਜਾਣਾ। ਉਹ ਕਰ ਰਹੇ ਆ ਫੀਤੇ ਨਾਲ ਕੀ ਧਾਗਾ ਬੰਨ ਰਹੇ ਆ ਆਪਣੇ ਹਿਸਾਬ ਨਾਲ ਕਿ ਕੰਧ ਕਿੱਥੇ ਆਉਣੀ ਆ। ਕਾਫੀ ਖਿੱਚਤਾ ਕੰਮ ਇਹ ਨਹੀਂ, ਇੱਕ ਦੋ ਦਿਨਾਂ, ਦੋ ਤਿੰਨ ਕੁ ਦਿਨਾਂ 'ਚ ਖਿੱਚ ਦਿੱਤਾ, ਠੀਕ ਆ। ਉਹ ਦੇਖੋ ਉੱਥੇ ਤੱਕ ਹੁਣ ਵਾ ਭਰਤੀ ਹੀ ਪੈਣੀ ਇਕੱਲੀ, ਠੀਕ ਆ। ਭਰਤੀ ਪੈ ਕੇ ਉੱਪਰ ਫਰਸ਼ ਫੁਰਸ਼ ਪਾ ਕੇ ਫੇਰ ਉੱਪਰ ਦੁਬਾਰਾ ਇੱਕ ਲੈਂਟਰ ਹੋਰ ਲਾਉਣਗੇ, ਉਸ ਤੋਂ ਬਾਅਦ ਸਾਰਾ ਹੀ ਸੈੱਟ ਬਿੱਟ। ਹੁਣ ਲੋਹੜੀ ਚੱਲ ਪਈ ਪਿੰਡ, ਬੀਬੀਆਂ ਲੋਹੜੀ ਵੰਡਣ ਲੱਗ ਪਈਆਂ, ਠੀਕ ਹੈ, ਠੀਕ ਹੈ। ਹੁਣ ਪਹੁੰਚ ਫੂਲ ਖੜ ਕੇ ਕਰਾਉਣ ਲੱਗੇ ਵਾ, ਠੀਕ ਹੈ ਜੀ। ਬਾਕੀ ਦੇਖੋ ਬਲੌਗ, ਸ਼ੇਅਰ ਕਰਿਓ ਅੱਗੇ।